ਜੇਕਰ ਤੁਹਾਨੂੰ ਆਪਣੀ ਜੌਬ ਛੱਡੇ ਨੂੰ ਘੱਟੋ ਘੱਟ ਸੱਠ ਦਿਨ ਹੋ ਚੁੱਕੇ ਹੈ ਤੇ ਤੁਸੀਂ ਆਪਣਾ ਪੀਐਫ ਵਿਡਰਾਅ ਕਰਨਾ ਚਾਹੁੰਦੇ ਹੋ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰਾ ਲਾਈਵ ਪ੍ਰੋਸੈਸ ਦੇਖਣ ਨੂੰ ਮਿਲੇਗਾ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਵੀ ਕਿਵੇਂ ਤੁਸੀਂ ਆਪਣਾ P F plus pension plus interest withdraw ਕਰ ਸਕਦੇ ਹੋ ਬਿਨਾਂ ਕਿਸੇ ਟੈਕਸ ਲਾਇਬਿਲਿਟੀ ਦੇ। ਇਹ ਪ੍ਰੋਸੈਸ ਦੇਖਣ ਤੋਂ ਪਹਿਲਾਂ ਆਹ ਤਿੰਨ ਗੱਲਾਂ ਨੂੰ ਜਾਣ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਜੇਕਰ ਤੁਹਾਨੂੰ ਕਿਤੇ ਜੌਬ ਕਰਦੇ ਹੋਏ ਪੰਜ ਸਾਲ ਤੋਂ ਘੱਟ ਹੋਇਆ, ਪੰਜ ਸਾਲ ਦਾ ਮਤਲਬ ਹੈ ਕੰਟੀਨਿਊਸਲੀ ਪੰਜ ਸਾਲ ਬਿਨਾਂ ਕਿਸੇ ਬ੍ਰੇਕ ਦੇ, ਜੇਕਰ ਤੁਹਾਨੂੰ ਪੰਜ ਸਾਲ ਤੋਂ ਘੱਟ ਹੋਇਆ ਤਾਂ ਤੁਸੀਂ ਆਪਣਾ ਪੀਐਫ ਵਿਡਰਾਅ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਟੈਕਸ ਲੱਗ ਸਕਦਾ। ਹੁਣ ਇਹ ਲੱਗ ਸਕਦਾ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਇਹ ਪੀਐਫ ਦੀ ਅਮਾਉਂਟ ਤੇ ਵੀ ਡਿਪੈਂਡ ਕਰਦਾ ਹੈ। ਜੇਕਰ ਤੁਹਾਡਾ epf balance ਪੰਜਾਹ ਹਜ਼ਾਰ ਤੋਂ ਘੱਟ ਹੈ ਤਾਂ ਤੁਹਾਨੂੰ ਕੋਈ ਟੈਕਸ ਜਾਂ ਟੀਡੀਐਸ ਨਹੀਂ ਲੱਗੇਗਾ, ਬਟ ਜੇਕਰ ਬੈਲੈਂਸ ਪੰਜਾਹ ਹਜ਼ਾਰ ਤੋਂ ਵੱਧ ਹੈ ਤਾਂ ਤੁਹਾਡੇ ਤੋਂ ਦਸ ਪਰਸੈਂਟ ਟੀਡੀਐਸ ਕੱਟਿਆ ਜਾਏਗਾ। ਤੇ ਜੇਕਰ ਤੁਸੀਂ ਵਿਡਰਾਅ ਕਰਦੇ ਟਾਈਮ ਆਪਣਾ ਪੈਨ ਕਾਰਡ ਮੈਂਸ਼ਨ ਨਹੀਂ ਕਰਦੇ ਤਾਂ ਇਹ ਟੀਡੀਐਸ ਵੀਹ ਪਰਸੈਂਟ ਵੀ ਕੱਟਿਆ ਜਾ ਸਕਦਾ ਹੈ। ਸੋ ਵਿਡਰਾਅ ਕਰਦੇ ਟਾਈਮ ਜਿਹੜੇ ਫਾਰਮਸ ਨੇ ਉਹਨਾਂ ਨੂੰ ਠੀਕ ਤਰੀਕੇ ਨਾਲ ਭਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਪਰ ਇੱਥੇ ਇੱਕ ਚੀਜ਼ ਹੋਰ ਹੈ ਵੀ ਜੇਕਰ ਤੁਹਾਡਾ epf balance ਪੰਜਾਹ ਹਜ਼ਾਰ ਤੋਂ ਵੱਧ ਹੈ ਤੇ ਵਿਡਰਾਅ ਕਰਦੇ ਟਾਈਮ ਤੁਸੀਂ ਫਾਰਮ ਪੰਦਰਾਂ ਜੀ ਜਾਂ ਪੰਦਰਾਂ ਐਚ ਭਰ ਦਿੰਦੇ ਹੋ। ਪੰਦਰਾਂ ਜੀ ਉਹਨਾਂ ਲਈ ਹੁੰਦਾ ਹੈ ਜਿਨ੍ਹਾਂ ਦੀ ਏਜ ਸੱਠ ਸਾਲ ਤੋਂ ਘੱਟ ਹੈ ਤੇ ਪੰਦਰਾਂ ਐਚ ਸੀਨੀਅਰ ਸਿਟੀਜ਼ਨਸ ਲਈ। ਜੇਕਰ ਤੁਸੀਂ ਇਹ ਫਾਰਮ ਭਰ ਦਿੰਦੇ ਹੋ ਤਾਂ ਤੁਹਾਡੇ ਤੋਂ ਕੋਈ ਟੀਡੀਐਸ ਨਹੀਂ ਕੱਟਿਆ ਜਾਂਦਾ, irrespective of the E P F you are withdrawing. ਹੁਣ ਇਹ ਤਾਂ ਹੋ ਗਈ ਪਹਿਲੀ ਗੱਲ। ਦੂਜੀ ਜ਼ਰੂਰੀ ਗੱਲ ਇਹ ਹੈ ਵੀ ਇਹ ਤਾਂ ਤੁਹਾਨੂੰ ਪਤਾ ਹੀ ਹੋਵੇਗਾ ਵੀ ਜਿਹੜਾ ਤੁਹਾਡਾ ਪੀਐਫ ਹੈ ਉਹਦੇ ਤੇ ਤੁਹਾਨੂੰ ਸਵਾ ਅੱਠ ਪਰਸੈਂਟ ਦਾ ਟੈਕਸ ਫ੍ਰੀ ਇੰਟਰਸਟ ਮਿਲ ਜਾਂਦਾ ਹੈ ਤੇ ਇਹ ਪ੍ਰੋਬੇਬਲੀ ਬੈਸਟ ਇੰਟਰਸਟ ਹੈ ਜਿੰਨੇ ਵੀ ਫਿਕਸਡ ਇੰਟਰਸਟ ਆਪਸ਼ਨ ਨੇ। ਬੇਸ਼ੱਕ ਤੁਸੀਂ ਐਫ ਡੀ ਨੂੰ ਵੀ ਇਹਦੇ 'ਚ ਇਨਕਲੂਡ ਕਰ ਲਓ। ਐਫ ਡੀ ਤੇ ਇੰਟਰਸਟ ਜ਼ਿਆਦਾ ਮਿਲ ਜਾਂਦਾ ਹੈ, ਬਟ ਫਿਰ ਉੱਥੇ ਟੈਕਸ ਵੀ ਤੁਹਾਡੀ ਟੈਕਸ ਸਲੈਬ ਦੇ ਹਿਸਾਬ ਨਾਲ ਹੀ ਕੱਟਿਆ ਜਾਂਦਾ ਹੈ। ਪਰ ਕੀ ਤੁਹਾਨੂੰ ਪਤਾ ਹੈ ਆਪਣੀ ਜੌਬ ਛੱਡਣ ਦੇ ਤਿੰਨ ਸਾਲ ਬਾਅਦ ਤੱਕ ਵੀ ਤੁਹਾਡਾ ਪੈਸਾ ਪੀਐਫ ਅਕਾਊਂਟ ਦੇ ਵਿੱਚ ਰਹਿ ਸਕਦਾ ਹੈ ਤੇ ਤੁਹਾਡਾ ਪੈਸਾ ਸੇਮ ਹੀ ਇੰਟਰਸਟ ਰੇਟ ਤੁਹਾਨੂੰ ਕਮਾ ਕੇ ਦੇ ਸਕਦਾ ਹੈ। ਤਿੰਨ ਸਾਲ ਬਾਅਦ ਇਹ ਮਿਲਣਾ ਬੰਦ ਹੋ ਜਾਏਗਾ, ਪਰ ਤਿੰਨ ਸਾਲ ਤੱਕ ਤੁਸੀਂ ਇਹ ਸੇਮ ਇੰਟਰਸਟ ਰੇਟ ਦਾ ਬੈਨੀਫਿਟ ਲੈ ਸਕਦੇ ਹੋ। ਸੋ ਜੇਕਰ ਤੁਹਾਨੂੰ ਪੈਸੇ ਦੀ ਬਹੁਤੀ ਜ਼ਰੂਰਤ ਨਹੀਂ ਹੈ ਤਾਂ ਮੇਰੀ ਰੈਕਮੈਂਡੇਸ਼ਨ ਇਹੀ ਰਹੇਗੀ ਕਿ ਘੱਟੋ ਘੱਟ ਅਗਲੇ ਦੋ ਤਿੰਨ ਸਾਲਾਂ ਤੱਕ ਤੁਸੀਂ ਆਪਣਾ ਪੈਸਾ ਆਪਣੇ ਪੀਐਫ ਅਕਾਊਂਟ 'ਚ ਹੀ ਰੱਖੋ, ਕਿਉਂਕਿ ਬਾਹਰ ਇਦਾਂ ਦਾ ਇੰਟਰਸਟ ਹੋਰ ਕਿਤੇ ਨਹੀਂ ਮਿਲਣ ਵਾਲਾ। ਤੀਸਰਾ ਪੁਆਇੰਟ ਇਹ ਹੈ ਵੀ ਜਦੋਂ ਤੁਸੀਂ ਜੌਬ ਕੁਇਟ ਨਾ ਕਰਕੇ ਆਪਣੀ ਜੌਬ ਚੇਂਜ ਕਰਦੇ ਹੋ ਤਾਂ ਲੋਕ ਸੋਚਦੇ ਆ ਵੀ ਆਪਣਾ ਪੀਐਫ ਵਿਡਰਾਅ ਕਰ ਲੈਂਦੇ ਆ, ਨਵੀਂ ਕੰਪਨੀ ਦੇ ਵਿੱਚ ਜਾ ਕੇ ਨਵਾਂ ਪੀਐਫ ਅਕਾਊਂਟ ਤਾਂ ਖੁੱਲ੍ਹ ਹੀ ਜਾਏਗਾ। ਤੇ ਜੇਕਰ ਤੁਹਾਨੂੰ ਪੁਰਾਣੀ ਜੌਬ ਕਰਦੇ ਹੋਏ ਪੰਜ ਸਾਲ ਨਹੀਂ ਹੋਏ ਤਾਂ ਆਪਣਾ ਪੀਐਫ ਵਿਡਰਾਅ ਕਰਨ ਬਾਰੇ ਸੋਚਣਾ ਵੀ ਨਾ। ਉਹ ਮੈਂ ਦੱਸ ਦਿੰਦਾ ਕਿਉਂ, ਕਿਉਂਕਿ ਜੇਕਰ ਤੁਸੀਂ ਪੰਜ ਸਾਲ ਜੌਬ ਕੰਪਲੀਟ ਕਰਨ ਤੋਂ ਪਹਿਲਾਂ ਆਪਣਾ ਪੀਐਫ ਵਿਡਰਾਅ ਕਰੋਗੇ ਤਾਂ ਤੁਹਾਨੂੰ ਟੈਕਸ ਲੱਗੇਗਾ, ਜੋ ਕਿ ਮੈਂ ਪਹਿਲਾਂ ਵੀ ਸਮਝਾ ਚੁੱਕਿਆ। ਸੋ ਵਿਡਰਾਅ ਕਰਨ ਦੀ ਬਜਾਏ ਤੁਸੀਂ ਆਪਣਾ ਪੀਐਫ ਅਕਾਊਂਟ ਟ੍ਰਾਂਸਫਰ ਕਰ ਸਕਦੇ ਹੋ ਆਪਣੀ ਨਵੀਂ ਜੌਬ ਦੇ ਨਾਲ। ਤੇ ਅੱਜ ਕੱਲ੍ਹ ਇਹ ਚੀਜ਼ਾਂ ਆਟੋਮੈਟਿਕਲੀ ਹੋ ਜਾਂਦੀਆਂ, ਤੁਸੀਂ ਬਸ ਆਪਣੀ ਨਵੀਂ ਆਰਗੇਨਾਈਜੇਸ਼ਨ ਨੂੰ ਆਪਣਾ ਯੂ ਏ ਐਨ ਯਾਨੀ ਕਿ ਯੂਨੀਵਰਸਲ ਅਕਾਊਂਟ ਨੰਬਰ ਦੇਣਾ ਹੁੰਦਾ ਹੈ ਤੇ ਇਦਾਂ ਕਰਨ ਨਾਲ ਤੁਹਾਡੇ ਤੇ ਕੋਈ ਟੈਕਸ ਲਾਇਬਿਲਿਟੀ ਵੀ ਨਹੀਂ ਆਏਗੀ। ਤਾਂ ਚਲੋ ਫਿਰ ਦੇਖਦੇ ਹਾਂ ਆਪਾਂ ਇਹ ਪੀਐਫ ਨੂੰ ਵਿਡਰਾਅ ਕਰਨ ਦਾ ਪੂਰਾ ਪ੍ਰੋਸੈਸ। ਸਭ ਤੋਂ ਪਹਿਲਾਂ ਤੁਸੀਂ epfo ਦੇ ਮੈਂਬਰ ਪੋਰਟਲ ਤੇ ਜਾਣਾ ਹੈ। ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਹੋਵੇ। epfo portal ਕੁਝ ਇਦਾਂ ਦਾ ਦਿਖੇਗਾ ਜਿਹਦੇ ਰਾਈਟ ਸਾਈਡ ਤੇ ਤੁਸੀਂ ਆਪਣਾ ਯੂ ਏ ਐਨ ਨੰਬਰ, ਪਾਸਵਰਡ ਤੇ ਕੈਪਚਾ ਭਰਨਾ ਤੇ ਫਿਰ ਸਾਈਨ ਇਨ ਤੇ ਕਲਿੱਕ ਕਰਨਾ ਹੈ। ਯੂ ਏ ਐਨ ਨੰਬਰ ਜੇਕਰ ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਆਪਣੇ ਆਫਿਸ ਦੇ finance ਜਾਂ ਫਿਰ ਐਚ ਆਰ ਟੀਮ ਤੋਂ ਪਤਾ ਕਰ ਸਕਦੇ ਹੋ। ਹੁਣ ਸਾਈਨ ਇਨ ਤੇ ਕਲਿੱਕ ਕਰਦੇ ਹੀ ਤੁਹਾਡੇ ਨੰਬਰ ਤੇ ਇੱਕ ਓ ਟੀ ਪੀ ਆਏਗਾ ਤੇ ਉਹਦੇ ਨਾਲ ਨਾਲ ਫਿਰ ਤੋਂ ਤੁਸੀਂ ਕੈਪਚਾ ਭਰਨਾ ਤੇ ਸਬਮਿਟ ਤੇ ਕਲਿੱਕ ਕਰਨਾ ਹੈ। ਪੀਐਫ ਵਿਡਰਾਅ ਕਰਨ ਤੋਂ ਪਹਿਲਾਂ ਨਾ ਆਹ ਦੋ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਚੈੱਕ ਕਰ ਲਿਓ। ਪਹਿਲਾਂ ਕਿ ਤੁਹਾਡੀ ਕੇ ਵਾਈ ਸੀ ਪ੍ਰੋਪਰਲੀ ਅਪਡੇਟ ਹੋਣੀ ਚਾਹੀਦੀ ਹੈ, ਉਹਦੇ ਵਿੱਚ ਕੁਝ ਵੀ ਐਰਰ ਹੋਇਆ ਤਾਂ ਕਲੇਮ ਪ੍ਰੋਸੈਸ ਨਹੀਂ ਹੋਏਗਾ। ਦੂਜੀ ਚੀਜ਼ ਇਹ ਹੈ ਵੀ ਡੇਟ ਆਫ ਐਗਜ਼ਿਟ ਬਿਲਕੁਲ ਸਹੀ ਤਰੀਕੇ ਨਾਲ ਮੈਂਸ਼ਨ ਹੋਣੀ ਚਾਹੀਦੀ ਹੈ। ਇਹ ਚੈੱਕ ਕਰਨ ਦੇ ਲਈ ਤੁਸੀਂ ਪਹਿਲਾਂ ਉੱਪਰ ਜੋ ਪੰਜ ਆਪਸ਼ਨ ਦਿਖ ਰਹੇ ਹੈ ਉਹਨਾਂ ਦੇ ਵਿੱਚ ਜੋ ਲਾਸਟ ਆਪਸ਼ਨ ਹੈ ਆਨਲਾਈਨ ਸਰਵਿਸਿਜ਼, ਉਹਨੂੰ ਸਿਲੈਕਟ ਕਰਨਾ ਹੈ। ਸਿਲੈਕਟ ਕਰਦੇ ਹੀ ਤੁਹਾਨੂੰ ਡ੍ਰੌਪ ਡਾਊਨ ਦੇ ਵਿੱਚ ਪੰਜ ਆਪਸ਼ਨ ਦਿਖਾਈ ਦੇਣਗੇ।
ਇਹਦੇ ਵਿੱਚੋਂ ਪਹਿਲਾ ਆਪਸ਼ਨ ਹੈ ਆਨਲਾਈਨ ਕਲੇਮ, ਫਾਰਮ ਇਕੱਤੀ, ਉੱਨੀ, ਦਸ ਸੀ ਐਂਡ ਦਸ ਡੀ ਤੇ ਕਲਿੱਕ ਕਰਨਾ ਹੈ। ਜਿਵੇਂ ਹੀ ਤੁਸੀਂ ਕਲਿੱਕ ਕਰੋਗੇ, ਤੁਹਾਨੂੰ K Y C detail, service detail, ਜਿਹਦੇ ਵਿੱਚ ਡੇਟ ਆਫ ਐਗਜ਼ਿਟ we mention ਹੋਏਗੀ, ਇਹ ਸਾਰੀ ਇਨਫੋਰਮੇਸ਼ਨ ਠੀਕ ਤਰੀਕੇ ਨਾਲ ਚੈੱਕ ਕਰ ਲੈਣੀ ਹੈ ਤੇ ਆਪਣਾ ਬੈਂਕ ਅਕਾਊਂਟ ਨੰਬਰ ਭਰ ਦੇਣਾ। ਇੱਥੇ ਧਿਆਨ ਰੱਖਿਓ ਵੀ ਬੈਂਕ ਅਕਾਊਂਟ ਉਹੀ ਦੇਣਾ ਜਿਹੜਾ K Y C ਕਰਦੇ ਟਾਈਮ ਮੈਂਸ਼ਨਡ ਹੈ। ਬੈਂਕ ਅਕਾਊਂਟ ਐਂਟਰ ਕਰਕੇ ਤੁਸੀਂ ਵੈਰੀਫਾਈ ਤੇ ਕਲਿੱਕ ਕਰਨਾ ਹੈ। ਇਹਦੇ ਵਿੱਚ ਜੋ ਨੈਕਸਟ ਆਪਸ਼ਨ ਦੇ ਵਿੱਚ ਟਰਮਸ ਐਂਡ ਕੰਡੀਸ਼ਨ ਤੇ ਕਲਿੱਕ ਕਰਨਾ ਹੈ। ਵੈਰੀਫਾਈ ਹੋਣ ਤੋਂ ਬਾਅਦ ਤੁਹਾਨੂੰ ਨੀਚੇ ਪ੍ਰੋਸੀਡ ਫॉर ਆਨਲਾਈਨ ਕਲੇਮ ਤੇ ਕਲਿੱਕ ਕਰਨਾ ਹੈ। ਨੈਕਸਟ ਸਕਰੀਨ ਦੇ ਵਿੱਚ ਨੀਚੇ "I want to apply for" ਦੇ ਵਿੱਚ ਡ੍ਰੌਪ ਡਾਊਨ ਦੇ ਵਿੱਚ ਚਾਰ ਆਪਸ਼ਨ ਦਿਖਣਗੇ। ਇਹਦੇ ਵਿੱਚ ਜੇਕਰ ਜੌਬ ਪਰਮਾਨੈਂਟਲੀ ਛੱਡ ਰਹੇ ਹੋ, ਪੀਐਫ ਜਾਂ ਫਿਰ ਪੈਨਸ਼ਨ ਕਲੇਮ ਕਰਨਾ ਚਾਹੁੰਦੇ ਹੋ, ਤਾਂ ਫਾਰਮ ਉੱਨੀ ਜਾਂ ਫਿਰ ਫਾਰਮ ਦਸ ਸੀ ਰੈਲੇਵੈਂਟ ਰਹਿੰਦਾ ਹੈ। ਤੇ ਜੇਕਰ ਜੌਬ ਦੇ ਵਿੱਚ ਰਹਿੰਦੇ ਹੀ ਪੀਐਫ ਐਡਵਾਂਸ ਦੇ ਵਿੱਚ ਵਿਡਰਾਅ ਕਰਨਾ ਚਾਹੁੰਦੇ ਹੋ, ਤਾਂ ਫਾਰਮ ਇਕੱਤੀ ਤੇ ਕਲਿੱਕ ਕਰਨਾ ਹੋਏਗਾ। ਮੈਂ ਤੁਹਾਨੂੰ ਫਾਰਮ ਉੱਨੀ ਦੇ ਨਾਲ ਪ੍ਰੋਸੈਸ ਦਿਖਾ ਦਿੰਦਾ, ਬਾਕੀ ਆਪਸ਼ਨ ਵੀ ਆਲਮੋਸਟ ਸੇਮ ਹੀ ਪ੍ਰੋਸੈਸ ਕਰਦੇ ਆ। ਇਸ ਆਪਸ਼ਨ ਤੇ ਕਲਿੱਕ ਕਰਦੇ ਹੀ ਤੁਹਾਨੂੰ ਫਾਰਮ ਪੰਦਰਾਂ ਜੀ, ਜੋ ਕਿ ਮੈਂ ਵੀਡੀਓ ਦੇ ਪਹਿਲੇ ਪਾਰਟ ਦੇ ਵਿੱਚ ਹੀ ਦੱਸਿਆ ਸੀ, ਤੁਹਾਡਾ epf balance ਜੇਕਰ ਪੰਜਾਹ ਹਜ਼ਾਰ ਤੋਂ ਜ਼ਿਆਦਾ ਤਾਂ ਤਿੰਨ ਪਰਸੈਂਟ T D S ਕੱਟਦਾ ਹੈ। ਫਾਰਮ ਪੰਦਰਾਂ ਜੀ ਜਾਂ ਫਾਰਮ ਪੰਦਰਾਂ ਐਚ ਭਰਨ ਦੇ ਨਾਲ T D S ਨਹੀਂ ਕੱਟਦਾ। ਤਾਂ ਜੇਕਰ ਤੁਸੀਂ ਦਸ ਪਰਸੈਂਟ T D S ਬਚਾਉਣਾ ਚਾਹੁੰਦੇ ਹੋ, ਤਾਂ ਫਾਰਮ ਪੰਦਰਾਂ ਜੀ ਜਾਂ ਪੰਦਰਾਂ ਐਚ ਜ਼ਰੂਰ ਭਰਿਓ। ਇਸ ਤੋਂ ਬਾਅਦ ਤੁਸੀਂ ਆਪਣਾ ਸਾਰਾ ਐਡਰੈਸ ਤੇ ਆਪਣੇ ਚੈੱਕ ਜਾਂ ਪਾਸਬੁੱਕ ਦੀ ਸਕੈਨਡ ਕਾਪੀ ਭਰਨੀ ਹੈ, ਜਿਸ ਤੋਂ ਬਾਅਦ ਤੁਹਾਡਾ ਬੈਂਕ ਅਕਾਊਂਟ ਵੈਰੀਫਾਈ ਹੋ ਜਾਏਗਾ। ਤੇ ਇਹ ਚੈੱਕ ਭਰਨ ਦੀਆਂ ਜੋ ਇਨਸਟਰਕਸ਼ਨਸ ਨੇ, ਇਹਨਾਂ ਨੂੰ ਸਹੀ ਤਰੀਕੇ ਨਾਲ ਪੜ੍ਹ ਲਿਓ। ਕਾਫੀ ਲੋਕਾਂ ਦੀ ਐਪਲੀਕੇਸ਼ਨ ਇਸੇ ਵਜ੍ਹਾ ਨਾਲ ਹੀ ਰਿਜੈਕਟ ਹੋ ਜਾਂਦੀ ਹੈ। ਇਹ ਦੋਨੋਂ ਭਰਨ ਤੋਂ ਬਾਅਦ ਤੁਸੀਂ ਗੈਟ ਆਧਾਰ O T P ਤੇ ਕਲਿੱਕ ਕਰਨਾ ਹੈ। O T P ਭਰਦੇ ਹੀ ਤੁਸੀਂ ਵੈਰੀਫਾਈ ਕਰ ਦੇਣਾ ਹੈ। ਬਸ ਇਹ ਪ੍ਰੋਸੈਸ ਇੱਥੇ ਕੰਪਲੀਟ ਹੋ ਜਾਂਦਾ ਹੈ। ਇਸ ਤੋਂ ਬਾਅਦ ਤੁਸੀਂ ਕਲੇਮ ਟਰੈਕ ਕਰਨ ਦੇ ਲਈ ਆਨਲਾਈਨ ਸਰਵਿਸਿਜ਼ ਦੇ ਵਿੱਚ ਟਰੈਕ ਕਲੇਮ ਸਟੇਟਸ ਤੇ ਕਲਿੱਕ ਕਰ ਸਕਦੇ ਹੋ। ਇੱਥੇ ਤੁਹਾਨੂੰ ਸਾਰੀਆਂ ਡਿਟੇਲਸ ਦਿਖ ਜਾਣਗੀਆਂ। ਧਿਆਨ ਰਹੇ ਕਿ ਅਸੀਂ ਪੀਐਫ withdrawal ਕਰਨ ਦੇ ਲਈ ਫਾਰਮ ਉੱਨੀ ਭਰਿਆ ਹੈ। ਹੁਣ ਪੈਨਸ਼ਨ ਦੇ ਲਈ ਫਾਰਮ ਦਸ ਬੀ ਅਲੱਗ ਤੋਂ ਭਰ ਕੇ ਵੈਰੀਫਾਈ ਕਰਨਾ ਹੋਏਗਾ। ਉਹਦੇ ਲਈ ਤੁਸੀਂ ਫਿਰ ਤੋਂ ਸੇਮ ਹੀ ਪ੍ਰੋਸੈਸ ਰਿਪੀਟ ਕਰਨਾ ਹੈ। ਉਹੀ ਆਨਲਾਈਨ ਸਰਵਿਸਿਜ਼ ਦੇ ਟੈਬ ਤੇ ਕਲਿੱਕ ਕਰਕੇ ਪਹਿਲਾ ਆਪਸ਼ਨ ਆਨਲਾਈਨ ਕਲੇਮ ਤੇ ਕਲਿੱਕ ਕਰਨਾ ਹੋਏਗਾ। ਆਪਣਾ ਬੈਂਕ ਅਕਾਊਂਟ ਨੰਬਰ ਭਰ ਕੇ ਵੈਰੀਫਾਈ ਕਰਨਾ ਹੋਏਗਾ। ਉਸ ਤੋਂ ਬਾਅਦ ਅਗਲੀ ਸਕਰੀਨ ਦੇ ਵਿੱਚ "I want to apply for" ਦੇ ਵਿੱਚ ਮੇਨ ਜੋ ਫਾਰਮ ਦਸ ਸੀ ਹੈ, ਉਹ ਸਿਲੈਕਟ ਕਰਨਾ ਹੈ। ਨੀਚੇ ਵਾਲਾ ਜਿਹੜਾ ਪ੍ਰੋਸੈਸ ਹੈ, ਉਹ ਸੇਮ ਹੀ ਰਿਪੀਟ ਕਰਨਾ ਹੋਏਗਾ। ਐਡਰੈਸ ਭਰ ਕੇ ਸੇਮ ਚੈੱਕ ਅਪਲੋਡ ਕਰ ਦੇਣਾ ਤੇ ਆਧਾਰ O T P ਭਰ ਕੇ ਵੈਰੀਫਾਈ ਕਰ ਦੇਣਾ। ਹੁਣ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਅਸੀਂ ਅਠਾਈ ਨਵੰਬਰ ਨੂੰ ਸਬਮਿਟ ਕੀਤਾ ਸੀ ਤੇ ਉਨੱਤੀ ਨਵੰਬਰ ਨੂੰ ਕਲੇਮ ਸੈਟਲ ਵੀ ਹੋ ਗਿਆ, ਯਾਨੀ ਕਿ ਇੱਕ ਦਿਨ ਦੇ ਵਿੱਚ ਪੂਰਾ ਪ੍ਰੋਸੈਸ ਤੇ ਸੈਟਲ ਹੋਣ ਤੋਂ ਬਾਅਦ ਦੋ ਵਰਕਿੰਗ ਡੇਜ਼ ਦੇ ਵਿੱਚ ਪੈਸਾ ਅਕਾਊਂਟ ਦੇ ਵਿੱਚ ਵੀ ਆ ਗਿਆ, ਯਾਨੀ ਕਿ ਅਪਲਾਈ ਕਰਨ ਦੇ ਸਿਰਫ ਤਿੰਨ ਦਿਨ ਦੇ ਬਾਅਦ ਹੀ ਪੈਸਾ ਮੇਰੇ ਅਕਾਊਂਟ ਦੇ ਵਿੱਚ ਆ ਗਿਆ। ਤਾਂ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਵੀ ਜੇਕਰ ਤੁਸੀਂ ਸਹੀ ਤਰੀਕੇ ਨਾਲ ਇਨਸਟਰਕਸ਼ਨਸ ਪ੍ਰੋਸੈਸ ਕਰੋਗੇ, ਸਹੀ ਤਰੀਕੇ ਨਾਲ ਆਪਣਾ ਪੂਰਾ ਪ੍ਰੋਸੈਸ ਫੋਲੋ ਕਰੋਗੇ, ਤਾਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਪੈਸਾ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਏਗਾ। ਤੇ ਜੇਕਰ ਇਸ ਵੀਡੀਓ ਦੇ ਵਿੱਚ ਜੋ ਪ੍ਰੋਸੈਸ ਹੈ ਸਹੀ ਤਰੀਕੇ ਨਾਲ ਫੋਲੋ ਕਰਦੇ ਹੋ, ਤਾਂ ਕੋਈ ਗਲਤੀ ਨਹੀਂ ਹੋਏਗੀ। ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be ਕਿਫਾਇਤੀ।